ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੇਖੋ ਅਸੀਂ ਇਹ ਕਮੀਜ਼ ਤੇ ਕਢਾਈ ਕੀਤੀ ਹੈ, ਫੁਲਕਾਰੀ ਦੀ ਕਢਾਈ ਹੈ। ਦੇਖੋ ਨਵੇਂ ਨਵਾਂ ਹੀ ਡਿਜ਼ਾਈਨ ਹੈ ਇਹ, ਤੇ ਇਹ ਅਸੀਂ ਕਮੀਜ਼ ਦੇ ਘੇਰੇ ਤੇ ਬਣਾਇਆ ਹੋਇਆ ਦੇਖੋ। ਤੇ ਇੱਥੇ ਅਸੀਂ ਚੋਪ ਦੀਆਂ ਚਿੜੀਆਂ ਪਾਈਆਂ ਦੇਖੋ, ਇਹ ਤੇ ਆਪਾਂ ਕਢਾਈ ਕਰ ਲਈ ਹੈ। ਤੇ ਇਹ ਤਿੰਨ ਆਪਣੀਆਂ ਛਪਾਈ ਕੀਤੀ ਹੋਈ ਪਈ ਹੈ ਘੇਰੇ ਤੇ, ਇਹ ਇਸ ਤਰ੍ਹਾਂ ਪੈਣਗੀਆਂ ਤੇ ਇਹ ਵਿਚਾਲੇ ਇਹ ਫੁੱਲ ਪੈਣਗੇ। ਜੇ ਤੁਸੀਂ ਇਹ ਨਹੀਂ ਵੀ ਪਵਾਉਣੀਆਂ ਤਾਂ ਪਵਾ ਸਕਦੇ ਹੋ ਵਿੱਚ ਵੀ, ਇੱਕ ਲਾਈਨ ਇਹਨਾਂ ਦੀ ਤੇ ਇੱਕ ਚੋਪ ਦੀਆਂ ਚਿੜੀਆਂ। ਜੇ ਤੁਹਾਨੂੰ ਇਹ ਕਲਰ ਪਸੰਦ ਆਉਂਦਾ ਤਾਂ ਦੇਖੋ, ਜੇ ਤੁਸੀਂ ਕਾਲੀ ਸਲਵਾਰ ਨਾਲ ਤੇ ਕਾਲੀ ਦੁਪੱਟੇ ਨਾਲ ਬਣਵਾਉਣਾ ਚਾਹੁੰਦੇ ਹੋ ਵੀ ਇਹ, ਤਾਂ ਇਹ ਤੁਹਾਨੂੰ ਪਸੰਦ ਹੈ ਤਾਂ ਇਸ ਤਰੀਕੇ ਨਾਲ ਬਣਵਾ ਸਕਦੇ ਹੋ। ਫਿਰ ਅਸੀਂ ਸਾਰਾ ਇਹ ਤਿਆਰ ਕਰ ਦਿਆਂਗੇ। ਇਹਦਾ ਪਿਛਲਾ ਪਾਸਾ ਵੀ ਇਸੇ ਤਰ੍ਹਾਂ ਹੀ ਕਢਾਈ ਹੋਊਗੀ, ਇਸੇ ਤਰ੍ਹਾਂ ਹੀ ਇਹ ਪੈਣਗੀਆਂ ਚੋਪ ਦੀਆਂ ਚਿੜੀਆਂ ਵਿੱਚ, ਇਹ ਫੁੱਲ ਪੈਣਗੇ। ਤੇ ਬਾਹਾਂ 'ਤੇ ਵੀ ਇਹ ਕਢਾਈ ਹੋਊਗੀ, ਇਹ ਚੋਪ ਦੀ ਚਿੜੀ ਪਾਵਾਂਗੇ ਅਸੀਂ। ਤੇ ਜਿਹੜਾ ਅਸੀਂ ਦੁਪੱਟਾ ਜਾਂ ਫੁਲਕਾਰੀ ਕਹਿ ਲਓ ਬਣਾਵਾਂਗੇ, ਉਹ 'ਤੇ ਵੀ ਅਸੀਂ ਇਹ ਇਹ ਸੇਮ ਕਢਾਈ ਪੱਲਿਆਂ 'ਤੇ ਹੋਊਗੀ ਤੇ ਵਿੱਚ ਇਹ ਫੁੱਲ ਪੈਣਗੇ ਤੇ ਚੁੱਪ ਦੀਆਂ ਚਿੜੀਆਂ ਪੈਣਗੀਆਂ। ਤੁਸੀਂ ਕਿਸੇ ਵੀ ਕਲਰ 'ਤੇ, ਜਿਵੇਂ ਰੈੱਡ, ਮਹਿਰੂਨ ਤੇ ਮਸਟਰਡ ਕਲਰ, ਕਿਸੇ 'ਚ ਵੀ ਬਣਾ ਸਕਦੇ ਹੋ, ਤਾਂ ਸਾਨੂੰ ਔਡਰ ਕਰ ਸਕਦੇ ਹੋ ਤੁਹਾਨੂੰ ਪਸੰਦ ਆਵੇ ਤਾਂ। ਤੇ ਜੇ ਕਿਸੇ ਨੂੰ ਇਹ ਪਸੰਦ ਹੈ ਇਹ ਕਲਰ, ਇਹ ਹੈਗਾ ਪੀਚ ਕਲਰ, ਤੇ ਇਹ ਅਸੀਂ ਤਿਆਰ ਕਰ ਦਿਆਂਗੇ। ਫਿਰ ਅਸੀਂ ਸੂਟ ਪੇਂਟ ਕਰਨੇ, ਇਸ ਕਰਕੇ ਅਸੀਂ ਇੰਨਾ ਕੁ ਵਰਕ ਕਰਕੇ ਦਿਖਾਇਆ। ਸਾਨੂੰ ਕਿਸੇ ਨੇ WhatsApp 'ਤੇ ਭੇਜਿਆ ਸੀਗਾ ਵੀ ਸਾਨੂੰ ਆਹ ਕਢਾਈ ਕਰਕੇ ਦਿਖਾਓ ਤੁਸੀਂ, ਤੇ ਅਸੀਂ ਇਹ ਕਢਾਈ ਕੀਤੀ ਹੈ ਫਿਰ, ਤੇ ਵੀ ਇਹਦੀ ਪਾਓ ਵੀਡੀਓ। ਤੇ ਜੇ ਤੁਸੀਂ ਇਹਦੇ ਨਾਲ ਦੇ ਸੂਟ ਤਿਆਰ ਕਰਵਾਉਣੇ ਤਾਂ ਸਾਥੋਂ ਕਰਵਾ ਸਕਦੇ ਹੋ। ਜੇ ਕੱਲੀਆਂ ਫੁਲਕਾਰੀਆਂ ਤਿਆਰ ਕਰਵਾਉਣੀਆਂ, ਕੱਲੀਆਂ ਫੁਲਕਾਰੀਆਂ ਵੀ ਤਿਆਰ ਕਰਵਾ ਸਕਦੇ ਹੋ। ਤੇ ਸੈਮੀ ਕਰੇਪ 'ਚ ਵੀ ਤੁਸੀਂ ਬਣਾ ਸਕਦੇ ਹੋ। ਸੈਮੀ ਦੇ ਵਿੱਚ ਵੀ ਇੰਨੀ ਮਿਹਨਤ ਕੀਤੀ ਹੁੰਦੀ ਹੈ, ਸੈਮੀ ਦੇ ਵਿੱਚ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਤੇ ਸੈਮੀ ਦੇ ਵਿੱਚ ਕਰਵਾਉਣਾ ਤਾਂ ਤੁਸੀਂ ਸਾਥੋਂ ਉਹ 'ਤੇ ਵੀ ਕਰਵਾ ਸਕਦੇ ਹੋ। ਤੇ ਕਿਸੇ ਵੀ ਕਲਰ ਦੇ ਵਿੱਚ ਤੁਹਾਨੂੰ ਕੋਈ ਕਲਰ ਪਸੰਦ ਹੋਵੇ, ਰੈੱਡ, ਮਹਿਰੂਨ, ਗੁਲਾਬੀ ਜਾਂ ਮਸਟਰਡ ਕਲਰ, ਉਹ 'ਚ ਵੀ ਕਰਵਾ ਸਕਦੇ ਹੋ। ਤੇ ਜੇ ਤੁਹਾਨੂੰ ਇਹ ਕਲਰ ਪਸੰਦ ਆ, ਜੇ ਤੁਸੀਂ ਇੱਕੋ ਜਿਹਾ ਹੀ ਸੂਟ ਬਣਵਾਉਣਾ ਹੈ ਜਾਂ ਤੁਸੀਂ ਇਹ ਜਿਹਾ ਵੀ ਬਣਵਾ ਸਕਦੇ ਹੋ। ਜੇ ਵੀ ਬਲੈਕ ਕਲਰ ਦਾ ਲਵਾਉਣਾ ਤਾਂ ਉਹ ਵੀ ਲਵਾ ਸਕਦੇ ਹੋ। ਇਹ ਚੋਪ ਦੀ ਚਿੜੀ ਪਾ ਕੇ ਦੇਵਾਂਗੇ, ਫਿਰ ਅਸੀਂ ਸਾਰਾ ਤਿਆਰ ਕਰ ਦਿਆਂਗੇ। ਹੁਣ ਅਸੀਂ ਸੂਟ ਪੇਂਟ ਕਰਨੇ, ਇਸ ਕਰਕੇ ਅਸੀਂ ਇਹ ਇੰਨਾ ਕਰਕੇ ਛੱਡਤਾ ਵੀ ਜੇ ਕਿਸੇ ਨੇ ਲੈਣਾ ਹੋਇਆ ਤਾਂ ਇਹ ਅੱਗੇ ਤਿਆਰ ਕਰ ਦਿਆਂਗੇ, ਜੇ ਕਿਸੇ ਨੇ ਔਡਰ ਕੀਤੇ ਤਾਂ ਅਸੀਂ ਉਹ ਤਿਆਰ ਕਰ ਦਿਆਂਗੇ ਸੂਟ, ਠੀਕ ਹੈ। ਤੇ ਤੁਸੀਂ ਔਡਰ ਕਰਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਢਾਈ ਦੇਖੋ, ਪੂਰੀ ਸਫਾਈ ਨਾਲ ਕਢਾਈ ਕੀਤੀ ਹੋਈ ਆਪਾਂ ਦੇਖੋ।
ਅਤੇ ਐਡਾ ਘੇਰਾ ਕੀਤਾ। ਬਾਹਾਂ ਦਾ ਐਡਾ ਘੇਰਾ ਕਰਨਾ ਆਪਾਂ, ਇੰਨੇ ਇੱਥੋਂ ਤੱਕ ਬਸ ਇੰਨਾ ਕਰਾਂਗੇ, ਉੱਤੇ ਉਹੀ ਚੋਪ ਦੀ ਚਿੜੀ ਪਾ ਦਿਆਂਗੇ ਚੱਲ, ਅਤੇ ਇਹ ਵਾਲੀ ਸੋਹਣੀ ਲੱਗੂਗੀ ਉੱਤੇ। ਠੀਕ ਹੈ ਜੀ। ਅਤੇ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ ਅਤੇ ਸਕੀਵੀ ਬਲਾਊਜ, ਜੈਕਟ, ਸਵੈਟਰ 'ਤੇ ਵੀ ਔਡਰ ਕਰ ਸਕਦੇ ਹੋ ਅਤੇ ਸੂਟ ਦੇ ਪੇਂਟ ਸੂਟ ਕਰਵਾਉਣਾ ਉਹਦਾ ਵੀ ਔਡਰ ਕਰ ਸਕਦੇ ਹੋ, ਕਢਾਈ ਕਰਵਾਉਣੀ ਹੈ ਮਸ਼ੀਨ ਵਰਕ ਉਹਦਾ ਵੀ ਔਡਰ ਕਰ ਸਕਦੇ ਹੋ ਅਤੇ ਜਿਹੜੀ ਕਢਾਈ ਹੁਣ ਟਰੈਂਡ ਚੱਲਦੀ ਹੈ ਉਹ ਵੀ ਤੁਸੀਂ ਸਾਥੋਂ ਕਰਵਾ ਸਕਦੇ ਹੋ। ਅਤੇ ਇਹ ਜੇ ਤੁਹਾਡੇ ਪਸੰਦ ਆਵੇ ਤਾਂ ਤੁਸੀਂ ਸਾਥੋਂ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਚ, ਕਿਸੇ ਵੀ ਕੱਪੜੇ ਦੇ ਉੱਤੇ ਕਰਵਾ ਸਕਦੇ ਹੋ। ਵੈਸੇ ਤਾਂ ਇਹ ਮਲਮਲ ਦੇ ਕੱਪੜੇ ਦੇ ਉੱਤੇ ਹੁੰਦੀ ਹੈ ਕਢਾਈ, ਜਿਵੇਂ ਮਲਮਲ ਦਾ ਕੱਪੜਾ, ਮਲਮਲ ਦੇ ਉੱਤੇ ਕਢਾਈ ਹੁੰਦੀ ਹੈ। ਅਤੇ ਤੁਸੀਂ ਸੈਮੀ 'ਤੇ ਵੀ ਸਾਥੋਂ ਸੈਮੀ ਦੇ ਕੱਪੜੇ 'ਤੇ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਜੇ ਤੁਹਾਨੂੰ ਪਸੰਦ ਆਏ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡੇ ਦੱਸਣ ਦਾ ਤਰੀਕਾ ਪਸੰਦ ਆਵੇ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਣਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਅਤੇ ਸਾਨੂੰ ਔਡਰ ਜ਼ਰੂਰ ਕਰਨਾ। ਦੇਖੋ, ਸਫਾਈ ਦਾ ਕੰਮ ਹੋਇਆ ਪੂਰਾ ਵਧੀਆ ਅਤੇ ਕਿਸੇ ਵੀ ਕੱਪੜੇ 'ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਸਾਥੋਂ ਕਰਵਾ ਸਕਦੇ ਹੋ। ਸੂਟ ਪੇਂਟ, ਕਢਾਈ, ਮਸ਼ੀਨ ਵਰਕ, ਹੈਂਡ ਵਰਕ ਕਰਵਾ ਸਕਦੇ ਹੋ। ਠੀਕ ਹੈ ਜੀ। ਅਤੇ ਸਕੀਵੀ ਬਲਾਊਜ, ਜੈਕਟ ਵੀ ਬਣਵਾ ਸਕਦੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।